ਤਰਨ ਤਾਰਨ ਦੇ ਇਤਿਹਾਸਿਕ ਪਿੰਡ ਸਰਹਾਲੀ ਕਲਾਂ ਵਿਖੇ ਸੰਪਰਦਾ ਸੰਤ ਬਾਬਾ ਤਾਰਾ ਸਿੰਘ ਜੀ ਵੱਲੋਂ ਆਏ ਦਿਨ ਵੱਡੇ ਉਪਰਾਲੇ ਕੀਤੇ ਜਾਂਦੇ ਹਨ। ਸੰਪਰਦਾ ਦੇ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ ਵੱਲੋਂ ਇਸ ਲੜੀ ਨੂੰ ਅੱਗੇ ਤੋਰਦੇ ਹੋਏ ਸਰਹਾਲੀ ਕਲਾਂ ਵਿਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਉੱਪਰ ਗੁਰਮਤਿ ਅਕੈਡਮੀ ਦਾ ਉਦਘਾਟਨ ਕੀਤਾ ਗਿਆ ਅਤੇ ਹਵੇਲੀ ਸਾਹਿਬ ਵਿਖੇ ਸ਼ਬਦ ਕੀਰਤਨ ਕਰ ਵੱਡੀ ਗਿਣਤੀ ਦੇ ਵਿੱਚ ਸੰਗਤ ਨੂੰ ਲੰਗਰ ਛਕਾਇਆ ਗਿਆ ਅਤੇ ਪੰਜਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸੈਂਕੜੇ ਸਾਲ ਪੁਰਾਣੇ ਚੁਬੱਚਾ ਸਾਹਿਬ ਦੇ ਨਿਰਮਾਣ ਦਾ ਨੀਂਹ ਪੱਥਰ ਵੀ ਰੱਖਿਆ ਗਿਆ। ਇਸ ਮੌਕੇ ਸੰਤ ਬਾਬਾ ਜਰਨੈਲ ਸਿੰਘ ਜੀ ਹਵੇਲੀ ਸਾਹਿਬ, ਬਾਬਾ ਸ਼ੱਬਾ, ਸਮਾਜ ਸੇਵੀ ਅਰਜੁਨ ਸੰਧੂ, ਸਾਹਿਬ ਸਿੰਘ, ਜਗਮੋਹਨ ਸਿੰਘ ਸਮੇਤ ਸੰਗਤਾਂ ਮੌਜੂਦ ਸਨ।
ਇਸ ਅਕੈਡਮੀ ਦੇ ਵਿੱਚ ਜਿਹੜੀ ਸੰਗੀਤ ਦੀ ਵਿੱਦਿਆ ਦਿੱਤੀ ਜਾਂਦੀ ਹੈ, ਤਬਲੇ ਦੀ ਵਿੱਦਿਆ ਦਿੱਤੀ ਜਾਂਦੀ ਆ। ਹੁਣ ਸਾਡਾ ਨਾਲ ਦੀ ਨਾਲ ਵਿਚਾਰ ਵੀ ਕਥਾ ਵਾਸਤੇ ਅਤੇ ਗੁਰਬਾਣੀ ਦੀ ਜਿਹੜੀ ਉਹ ਵੀ ਸੰਸਥਾ 'ਤੇ ਕਰਾਈ ਜਾਊਗੀ। ਸੋ ਮੇਰੀ ਬੱਚਿਆਂ ਨੂੰ ਤੁਹਾਡੇ ਚੈਨਲ ਰਾਹੀਂ ਇਹ ਬੇਨਤੀ ਆ, ਪੇਰੈਂਟਸ ਨੂੰ ਬੇਨਤੀ ਆ, ਜਿਹੜੇ ਬੱਚੇ ਵੀ ਇਹ ਗੁਰ- ਗੁਰਬਾਣੀ ਦੀ ਸਿੱਖਿਆ ਲੈਣੀ ਚਾਹਣ ਜਾਂ ਕੀਰਤਨ ਦੀ ਜਾਂ ਤਬਲੇ ਦੀ, ਉਹ ਇੱਥੇ ਆਣ ਕੇ ਆਪਣਾ ਨਾਮ ਦਰਜ ਕਰਾ ਕੇ ਸਿੱਖਿਆ ਪ੍ਰਾਪਤ ਕਰ ਸਕਦੇ ਆ, ਕਿਉਂਕਿ ਅਕੈਡਮੀ ਵਿੱਚ ਖਾਣਾ ਪੀਣਾ ਬਿਲਕੁਲ ਫ੍ਰੀ ਆ, ਜਿਹੜੀਆਂ ਕਲਾਸਾਂ ਵੀ ਤਕਰੀਬਨ ਫ੍ਰੀ ਆ।
ਮੇਰੇ ਵੱਲੋਂ ਤੇ ਸਾਰੀ ਸੰਗਤ ਵੱਲੋਂ ਅਸੀਂ ਸਭ ਤੋਂ ਪਹਿਲਾਂ ਬਾਬਾ ਜੀ ਦਾ ਧੰਨਵਾਦ ਕਰਾਂਗੇ, ਜਿਨ੍ਹਾਂ ਨੇ ਇੰਨਾ ਨੇਕ ਉਪਰਾਲਾ ਕੀਤਾ ਕਿ ਗੁਰਮਤਿ ਅਕੈਡਮੀ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਉੱਤੇ ਖੋਲ੍ਹੀ ਹੈ, ਜਿਹਦੇ ਨਾਲ ਬੱਚੇ ਜਿਹੜੇ ਚਾਰ ਤੋਂ ਪੰਜ ਸਾਲ ਦੀ ਉਮਰ ਦੇ ਨਿੱਕੇ ਬੱਚੇ ਹੈਗੇ ਨੇ, ਉਹਨਾਂ ਨੂੰ ਇੱਥੋਂ ਤਬਲਾ ਤੋਂ ਲੈ ਕੇ, ਹਾਰਮੋਨੀਅਮ ਤੋਂ ਲੈ ਕੇ ਡਿਫਰੈਂਟ ਮਿਊਜ਼ੀਕਲ ਇਨਸਟਰੂਮੈਂਟਸ ਉਹਨਾਂ ਦੀ ਸਿਖਾਈ ਦਿੱਤੀ ਜਾਏਗੀ।